ਦਾਨ ਮਿਲਾਵੋ। ਚੋਰੀ ਮੰਗੈ ਦਾਨ ਮਿਲਾਵੋ, ਦਾਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਪਹੁੰਚੇ ਸੁਲਤਾਨਪੁਰ ਲੋਧੀਆਂ, ਜੋ ਕਿ ਗੁਰਦੁਆਰਾ ਬਾਬਾ ਜੀ ਦਾ ਹੱਟ, ਜਿੱਥੇ ਬਾਬਾ ਜੀ ਨੇ ਹੱਟ ਚਲਾਇਆ ਸੀਗਾ, ਨੌਕਰੀ ਕੀਤੀ ਸੀਗੀ, ਉਹ ਹੱਟ ਤੇ ਇਹ ਵੱਟੇ ਸਾਰੇ ਮੌਜੂਦ ਹਨ। ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਵੱਟਿਆਂ ਦੇ ਦਰਸ਼ਨ ਕਰੋ। ਸਾਰੇ ਵੱਟੇ ਹਨ, ਜੋ ਵੀ ਮਤਲਬ ਕਿ ਬਾਬਾ ਜੀ ਚਲਾਉਂਦੇ ਰਹੇ ਹਨ ਵੱਟੇ, ਉਹ ਸਾਰੇ ਵੱਟੇ ਉਸੇ ਤਰ੍ਹਾਂ ਹੀ ਹਨ। ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਉਹ ਵੱਟਿਆਂ ਦੇ ਦਰਸ਼ਨ ਕਰੋ। ਔਰ ਇਹ ਸੁਲਤਾਨਪੁਰ ਲੋਧੀਆਂ, ਵਾਹਿਗੁਰੂ ਜੀ, ਇਹ ਸੁਲਤਾਨਪੁਰ ਲੋਧੀ ਹਾਂਜੀ, ਵਾਹਿਗੁਰੂ ਜੀ, ਆਪਾਂ ਸੁਲਤਾਨਪੁਰ ਲੋਧੀਆਂ ਪਹੁੰਚੇ। ਆਪ ਦਰਸ਼ਨ ਕਰੋ ਜੀ, ਗੁਰਦੁਆਰਾ ਗੁਰੂ ਨਾਨਕ ਹੱਟ ਸਾਹਿਬ ਗੁਰਦੁਆਰਾ ਜੀ, ਗੁਰਦੁਆਰਾ ਹੱਟ ਸਾਹਿਬ। ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਦਰਸ਼ਨ ਕਰੋ। ਗੁਰਦੁਆਰਾ ਹੱਟ ਸਾਹਿਬ, ਆਪ ਦਰਸ਼ਨ ਕਰੋ ਜੀ, ਸਾਧ ਸੰਗਤ ਜੀ, ਦਰਸ਼ਨ ਕਰੋ। ਇਹ ਹੁਕਮਨਾਮਾ ਹੈ,
ਕਰਮ
ਆਪ ਪੜ੍ਹੋ ਔਰ ਖੁਸ਼ੀਆਂ ਪ੍ਰਾਪਤ ਕਰੋ।
ਕੂੜ ਫਿਰੈ ਪਰ ਦਾਨ ਮਿਲਾਵੋ। ਕੂੜ ਫਿਰੈ ਪਰ ਦਾਨ ਮਿਲਾਵੋ, ਦਾਨ ਮਿਲਾਵੋ। ਆਵੈ ਖਸਮ ਕੀ ਬਾਣੀ।
ਇਹ ਗੁਰਦੁਆਰਾ ਹੱਟ ਸਾਹਿਬ ਹੈ ਸੁਲਤਾਨਪੁਰ ਲੋਧੀਆਂ। ਸਾਧ ਸੰਗਤ ਜੀ, ਆਪ ਦਰਸ਼ਨ ਕਰੋ।
ਗਿਆਨ ਮਿਲਾਵੋ।
ਇਹ ਗੁਰਦੁਆਰਾ ਹੱਟ ਸਾਹਿਬ ਹੈ ਸੁਲਤਾਨਪੁਰ ਲੋਧੀਆਂ। ਆਪ ਦਰਸ਼ਨ ਕਰੋ ਜੀ, ਆਪ ਦਰਸ਼ਨ ਕਰੋ। ਸਾਧ ਸੰਗਤ ਜੀ, ਆਪ ਦਰਸ਼ਨ ਕਰੋ। ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ, ਆਪ ਦਰਸ਼ਨ ਕਰੋ। ਸਾਧ ਸੰਗਤ ਜੀ, ਇਹ ਸੁਲਤਾਨਪੁਰ ਲੋਧੀਆਂ ਗੁਰਦੁਆਰਾ ਹੈ, ਜੋ ਕਿ ਬਾਬਾ ਜੀ ਦਾ ਹੱਟ ਹੈ, ਜਿੱਥੇ ਬਾਬਾ ਜੀ ਨੇ ਹੱਟ ਚਲਾਇਆ ਸੀਗਾ ਸੁਲਤਾਨਪੁਰ ਲੋਧੀਆਂ, ਜਿੱਥੇ ਨੌਕਰੀ ਕੀਤੀ ਸੀਗੀ, ਉਹ ਹੱਟ ਹੈ ਬਾਬਾ ਜੀ ਦੇ। ਇਹ ਗੁਰਦੁਆਰਾ ਸਾਹਿਬ ਹੈ ਜੀ। ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਦਰਸ਼ਨ ਕਰੋ।
ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਹਨ ਦਰਸ਼ਨ ਕਰਨ ਵਾਸਤੇ, ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਹਨ। ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ।
ਬਾਮਣਾ ਬਾਮਣਾ ਕੀ ਗੱਲ ਸੱਚੀ।
ਸਾਧ ਸੰਗਤ ਜੀ, ਦਰਸ਼ਨ ਕਰੋ।
ਪੜੇ ਤਾਨ ਮਿਲਾ ਲੋ, ਅਗਦ ਪੜੇ ਤਾਨ ਮਿਲਾ ਲੋ।
ਵਾਹਿਗੁਰੂ ਜੀ, ਆਪ ਦਰਸ਼ਨ ਕਰੋ ਸਾਧ ਸੰਗਤ ਜੀ।
ਕਾਜੀਆਂ ਬੰਗੜਾ ਕੀ ਗੱਲ ਸੱਚੀ। ਕਾਜੀਆਂ ਬੰਗੜਾ ਕੀ ਗੱਲ ਸੱਚੀ। ਅਗਦ ਪੜੇ ਤੇ ਤਾਨ ਮਿਲਾ ਲੋ।
ਸਾਧ ਸੰਗਤ ਜੀ, ਦਰਸ਼ਨ ਕਰੋ। ਸਾਧ ਸੰਗਤ ਜੀ, ਦਰਸ਼ਨ ਕਰੋ।
ਪੜੇ ਤੇ ਤਾਨ ਮਿਲਾ ਲੋ। ਆਵੇ ਖਸਮ ਕੀ ਬਾਣੀ। ਸੈਸੜਾ ਕਰੇ ਗਿਆਨ ਮਿਲਾ ਲੋ, ਸੈਸੜਾ ਕਰੇ ਗਿਆਨ ਮਿਲਾ ਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਲਾਇਕ ਔਰ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਸਾਡਾ ਵੀ ਮਨ ਖੁਸ਼ ਰਵੇ ਤੇ ਆਪ ਜੀ ਨੂੰ ਵਧੀਆ ਵਧੀਆ ਗੁਰੂ ਧਾਮਾਂ ਦੀਆਂ ਵੀਡੀਓ ਭੇਜੀ ਜਾ ਰਹੇ ਹਾਂ। ਆਪ ਦਰਸ਼ਨ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।